ਜੀ ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਪਤਾ ਅ, ਝੋਨੇ ਦੀਆਂ ਵੱਢ ਲਿਆ ਕਿਸਾਨਾਂ ਨੇ ਤੇ ਪਰਾਲੀ ਦੀਆਂ ਨੇ ਗੱਠਾਂ ਬਣ ਰਹੀਆਂ ਤੇ ਕਈ ਕਿਸਾਨ ਅੱਗ ਵੀ ਲਾ ਦਿੰਦੇ ਆ, ਤੇ ਸਰਕਾਰ ਨੇ ਤੁਹਾਨੂੰ ਪਤਾ ਨੋਡਲ ਅਫਸਰ ਲਾਏ ਹੋਏ ਆ ਜਿਹੜੇ ਕਿ ਨਿਗਰਾਨੀ ਕਰਦੇ ਆ, ਲਿਖਤ ਪੜਤ ਕਰਦੇ ਆ, ਵਾਹਣਾਂ ਵਿੱਚ ਗੇੜਾ ਮਾਰਦੇ ਆ ਨਾ। ਤੇ ਆਪਣੇ ਨੋਡਲ ਅਫਸਰ ਆਪਣੇ ਸਾਹਮਣੇ ਹੈਗੇ ਅਵਤਾਰ ਸਿੰਘ ਜੀ, ਜੇ ਆਪਣੀ ਜਾਣਕਾਰੀ ਦੇਣਗੇ ਕਿਸਾਨਾਂ ਨੂੰ। ਅ, ਪਹਿਲਾਂ ਤਾਂ ਸਵਾਗਤ ਹੈ ਜੀ ਅਵਤਾਰ ਸਿੰਘ ਜੀ ਚੈਨਲ ਤੇ ਤੁਹਾਡਾ, ਬਹੁਤ ਬਹੁਤ ਧੰਨਵਾਦ ਤੁਸੀਂ ਟਾਈਮ ਦਿੱਤਾ। ਤੇ ਕੀ ਕਹਿਣਾ ਚਾਹੋਗੇ ਜੀ ਕਿਸਾਨਾਂ ਨੂੰ, ਤੁਸੀਂ ਅੱਜ ਆਪਣੀ ਫੀਲਡ ਵਿੱਚ ਆਏ ਹੋ ਤੇ ਕੀ ਵਿਚਾਰ ਆ, ਕ- ਕੋਈ ਅੱਗਾਂ ਐਤਕਾਂ ਲ- ਫਰਕ ਪਿਆ, ਵੱਧ ਅੱਗ ਲੱਗ ਰਹੀ ਹੈ ਜਾਂ ਘੱਟ ਹੈ?
ਹਾਂਜੀ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ, ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਕਿ ਅੱਗੇ ਨਾਲੋਂ ਬਹੁਤ ਫਰਕ ਹੈ ਵੀ ਐਤਕੀ ਜਿਹੜਾ ਕਿਸਾਨ ਹੈ ਉਹ ਗੱਠਾਂ ਨੂੰ ਬਹੁਤ ਤਰਜੀਹ ਦੇ ਰਿਹਾ ਪਹਿਲਾਂ ਹੀ, ਤੇ ਕਿਸੇ ਕਿਸਮ ਦੀ ਹਜੇ ਤੱਕ ਕੋਈ ਮਤਲਬ ਐਕਸੀਡੈਂਟ ਇਸ ਤਰ੍ਹਾਂ ਦਾ ਨਹੀਂ ਆਇਆਗਾ ਵੀ ਜਿਹੜਾ ਮਤਲਬ ਅੱਗ ਵਗੈਰਾ ਦਾ, ਤੇ ਬਹੁਤ ਅਗਾਂਹ ਵਧੂ ਮਤਲਬ ਇਸ ਸੋਚ ਦੇ ਮੁਤਾਬਕ ਐਤਕੀ ਲੋਕ ਕੰਮ ਕਰ ਰਹੇ ਆ।
ਹਾਂਜੀ ਹੂੰ ਜੀ ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਅਵਤਾਰ ਸਿੰਘ ਜੀ, ਅ, ਤੁਹਾਨੂੰ ਕਿੰਨੇ ਦਿਨ ਹੋ ਗਏ ਜੀ ਫੀਲਡ ਵਿੱਚ ਕੰਮ ਕਰਦਿਆਂ ਨੂੰ?
ਸਾਨੂੰ ਹੋ ਗਏ ਜੀ ਬਾਰਾਂ ਤੇਰਾਂ ਤਰੀਕ ਤੋਂ ਅਸੀਂ ਮਤਲਬ ਜਾਰੀ ਹੈ।
ਫੀਲਡ ਵਿੱਚ ਤੇ ਮਤਲਬ ਕੋਈ ਕੇਸ ਆਇਆ ਕਿਸਾਨਾਂ ਦਾ ਜਾਂ ਜਾਗਰੂਕ ਹੋਏ ਆ ਕਿਸਾਨ ਪਹਿਲਾਂ ਨਾਲੋਂ?
ਹਾਂ। ਨਹੀਂ ਫਿਲ ਨਹੀਂ, ਜਾਗਰੂਕ ਹੋਏ ਆ, ਫਿਲਹਾਲ ਕੋਈ ਕੇਸ ਨਹੀਂ ਆਏਗਾ।
ਠੀਕ ਆ।
ਜੇ ਕੋਈ ਮਾੜਾ ਇੱਕੜ ਦੁੱਕੜ ਕੋਸ਼ਿਸ਼ ਕਰਦਾ ਵੀ ਹੈ ਤਾਂ ਅਸੀਂ ਉਹਨਾਂ ਨੂੰ ਕਹਿ ਦਿੰਦੇ ਹਾਂ ਤਾਂ ਉਹ ਸਮਝਦਾਰੀ ਨਾਲ ਰੋਕ ਦਿੰਦੇ ਆ ਬਸ ਉੱਥੇ ਹੀ।
ਹਾਂ, ਸਮਝਾਉਂਦੇ ਆ, ਰੋਕ ਦਿੰਦੇ ਹੋ।
ਹਾਂਜੀ ਹਾਂਜੀ।
ਮਤਲਬ ਕਿ ਇਸ ਵਾਰ ਜਿੰਨੇ ਦਿਨਾਂ ਤੁਸੀਂ ਡਿਊਟੀ ਤੈਨਾਤ ਆ ਵੀ ਕਿਸਾਨ ਪਹਿਲਾਂ ਨਾਲੋਂ ਫਰਕ ਪਿਆ ਹੈਗਾ ਅੱਗਾ,
ਨਹੀਂ, ਐਤਕੀ ਗੱਠ ਬਹੁਤ ਜ਼ਿਆਦਾ ਬਣਾਈ ਹੈ ਜੀ।
ਮਤਲਬ ਟਾਈਮ ਤੇ ਚੱਕੀਆਂ ਜਾ ਰਹੀਆਂ ਇਕੱਠਾ?
ਹਾਂ ਹਾਂ ਹਾਂ, ਗੱਠਾਂ ਵੀ ਚੱਕੀਆਂ ਜਾ ਰਹੀਆਂ, ਜੋ ਕੋਈ ਉੱਨੀ ਇੱਕੀ ਥੋੜਾ ਬਹੁਤਾ ਹੁੰਦਾ ਉਹਨੂੰ ਸਮਝਾ ਬੁਝਾ ਕੇ ਕੰਮ ਨੂੰ ਠੀਕ ਕਰ ਰਹੇ ਹਾਂ ਅਸੀਂ।
ਹਾਂਜੀ। ਤੇ ਮਤਲਬ ਕਿ ਜੇ ਆਪਾਂ ਪਿਛਲੇ ਸਾਲ ਨਾਲੋਂ ਵੇਖਿਆ ਜਾਵੇ ਕਿੰਨੇ ਪਰਸੈਂਟ ਵਧਿਆ ਵੀ ਕਿਸਾਨ ਜਾਗਰੂਕ ਹੋਏ, ਅੱਗ ਲਾਉਣੋਂ ਹਟੇ ਆ?
ਹਾਂਜੀ ਹਾਂਜੀ। ਮੈਂ ਤਾਂ ਇਹੀ ਸਮਝੂੰਗਾ ਵੀ ਇੱਥੇ ਅੱਸੀ ਪਰਸੈਂਟ ਵਾਂਗੂ ਹੀ ਹੋ ਗਿਆ, ਪਝੱਤਰ ਤੋਂ ਅੱਸੀ ਪਰਸੈਂਟ ਵਾਂਗੂ।
ਮਤਲਬ ਕਿ ਤੁਹਾਨੂੰ ਕੋਈ ਨਹੀਂ ਮਿਲਿਆ।
ਨਹੀਂ, ਫਿਲਹਾਲ ਕੋਈ ਐਕਸੀਡੈਂਟ ਨਹੀਂ ਮਿਲਿਆ।
ਤੇ ਤੁਸੀਂ ਜੀ ਜਾਂਦੇ ਜਾਂਦੇ ਕਿਸਾਨਾਂ ਨੂੰ ਕੋਈ ਆਪਣੇ ਵੱਲੋਂ ਕੋਈ ਸੁਨੇਹਾ ਦੇਣਾ ਚਾਹੋਗੇ ਵੀ ਜਿਹੜੇ ਅੱਗਾਂ ਜਿਹੜੇ ਵੀ ਕੋਈ ਕੋਸ਼ਿਸ਼ ਕਰਦੇ ਅੱਗ ਲਾਉਣ ਦੀ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜੀ?
ਹਾਂਜੀ ਹਾਂਜੀ। ਮੈਂ ਤਾਂ ਇਹੀ ਕਹੂੰਗਾ ਵੀ ਵੱਧ ਤੋਂ ਵੱਧ ਤੁਸੀਂ ਆਪਣਾ ਸਰਕਾਰ ਦਾ ਸਾਥ ਦਿਓ ਤੇ ਇਹਨਾਂ ਨੂੰ ਮਤਲਬ ਸੁਪਰ ਸੀਡਰ ਨਾਲ ਜਾਂ ਦੂਸਰੇ ਇਸ ਤਰ੍ਹਾਂ ਦੀ ਮਤਲਬ ਬਿਜਾਈ ਵਗੈਰਾ ਕਰਕੇ ਜਿੰਨਾ ਵੀ ਹੋ ਸਕਦਾ ਸੰਭਾਲ ਕਰੋ, ਕਿਉਂਕਿ ਇਹਦੇ ਨਾਲ ਬੁਢਾਪੇ ਦੇ ਵਿੱਚ ਮਤਲਬ ਜਿਹੜੇ ਹੈਗੇ ਆ ਉਹਨਾਂ ਨੂੰ ਅਸਥਮਾ ਦਾ ਜਾਂ ਬੱਚਿਆਂ ਨੂੰ ਇਹਨਾਂ ਨੂੰ ਮਤਲਬ ਪ੍ਰੋਬਲਮ ਆਉਂਦੀ ਹੈ, ਵਾਤਾਵਰਨ ਸਾਰਾ ਹੀ ਦੂਸ਼ਿਤ ਹੁੰਦਾ ਹੈ ਇਸ ਮਤਲਬ।
ਹਾਂਜੀ। ਹੂੰ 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 ਸਾਹ ਲੈਂਦੇ ਜੀ। ਠੀਕ ਹੈ ਜੀ।
ਹਾਂ, ਇਸ ਕਰਕੇ ਵੀ ਤੁਸੀਂ ਗੱਠਾਂ ਦਾ ਹੀ ਮਤਲਬ
ਮਤਲਬ ਕਿ ਅ, ਅਵਤਾਰ ਸਿੰਘ, ਤੁਸੀਂ ਫੀਲਡ ਵਿੱਚ ਕਿੰਨੇ ਤੋਂ ਕਿੰਨੇ ਟਾਈਮ ਤੱਕ ਰਹਿੰਦੇ ਹੋ ਫਿਰ ਮਾਰਨਿੰਗ ਤੋਂ?
ਅਸੀਂ ਮਤਲਬ ਆ ਜਾਂਦੇ ਹਾਂ ਜੀ ਦਸ ਤੋਂ ਮਤਲਬ ਪੰਜ ਵਜੇ ਤੱਕ ਹੀ ਰੱਖ ਲਓ।
ਠੀਕ ਹੈ। ਜੇ ਕੋਈ ਕਿਸਾਨ ਮਤਲਬ ਅੱਜ ਤੱਕ ਤੁਹਾਨੂੰ ਕੋਈ ਇਹਨਾਂ ਦਿਨਾਂ ਵਿੱਚ ਕੋਈ ਅੱਗ ਲਾਉਂਦਾ ਮਿਲਿਆ ਕਿਸਾਨ ਕਿ ਨਹੀਂ ਮਿਲਿਆ ਜੀ?
ਨਹੀਂ ਮਿਲਿਆ ਜੀ।
ਮਤਲਬ ਕਿ ਬਹੁਤ ਜਾਣੀ ਕਿ ਸਿਆਣਪ ਆਈ ਹੈ ਕਿਸਾਨਾਂ ਹਨਾ।
ਹਾਂਜੀ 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 ਹਾਂਜੀ।
ਕੋਈ ਕਿਸਾਨ ਯੂਨੀਅਨ ਦਾ ਕੋਈ ਤੁਹਾਡੇ ਨਾਲ ਟਕਰਾਅ ਹੋਇਆ ਹੋਵੇ?
ਨਹੀਂ, ਕਿਸੇ ਕਿਸਮ ਦਾ ਕੋਈ ਟੱਕਰ ਨਹੀਂ, ਬਿਲਕੁਲ ਕੁਛ ਨਹੀਂ ਜੀ ਹੈ।
ਕਿਸਾਨ ਯੂਨੀਅਨ ਵੀ ਸਹੀ ਹੈ ਇਸ ਵਾਰ?
ਹਾਂ, ਬਾਕੀ ਸਾਰੇ ਲੋਕ ਸਿਆਣੇ ਆ ਜੀ, ਵਧੀਆ ਕੰਮ ਕਰ ਰਹੇ ਆ।
ਠੀਕ ਹੈ ਜੀ, ਵੀ ਅੱਗ ਲਾਉਣੋਂ ਘਟ ਗਏ।
ਹਾਂਜੀ ਹਾਂਜੀ ਹਾਂਜੀ।
ਸੋ ਦਰਸ਼ਕੋ, ਆਪਣੇ ਨਾਲ ਬਾਈ ਅਵਤਾਰ ਸਿੰਘ ਜੀ ਮੌਜੂਦ ਸੀਗੇ, ਤੁਹਾਨੂੰ ਸਾਰਿਆਂ ਨੂੰ ਦੱਸਿਆ ਹੈਗਾ ਅੱਗੇ ਨਾਲੋਂ ਅੱਗ ਲਾਉਣ ਦੇ ਵਿੱਚ ਸੌ ਪਰਸੈਂਟ ਦੇ ਵਿੱਚੋਂ ਅੱਸੀ ਪਰਸੈਂਟ ਕਿਸਾਨ ਅਵਤਾਰ ਸਿੰਘ ਦਾ ਕਹਿਣਾ ਸਿਆਣਾ ਹੋਏ ਆ। ਅਵਤਾਰ ਸਿੰਘ ਜੀ ਧੰਨਵਾਦ ਜੀ, ਤੁਸੀਂ ਟਾਈਮ ਦਿੱਤਾ, ਬਹੁਤ ਬਹੁਤ ਸ਼ੁਕਰੀਆ ਤੁਹਾਡਾ।
ਬਹੁਤ
ਲੋਕ ਪੰਜਾਬ ਟੀਵੀ ਤੇ ਤੁਸੀਂ ਜੁੜੇ, ਧੰਨਵਾਦ ਜੀ।
thank you.
ਜੀ। ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਪਤਾ ਅ, ਝੋਨੇ ਦੀਆਂ ਵੱਢ ਲਿਆ ਕਿਸਾਨਾਂ ਨੇ ਤੇ ਪਰਾਲੀ ਦੀਆਂ ਨੇ ਗੱਠਾਂ ਬਣ ਰਹੀਆਂ ਤੇ ਕਈ ਕਿਸਾਨ ਅੱਗ ਵੀ ਲਾ ਦਿੰਦੇ ਆ, ਤੇ ਸਰਕਾਰ ਨੇ ਤੁਹਾਨੂੰ ਪਤਾ ਨੋਡਲ ਅਫਸਰ ਲਾਏ ਹੋਏ ਆ ਜਿਹੜੇ ਕਿ ਨਿਗਰਾਨੀ ਕਰਦੇ ਆ, ਲਿਖਤ ਪੜਤ ਕਰਦੇ ਆ, ਵਾਹਣਾਂ ਵਿੱਚ ਗੇੜਾ ਮਾਰਦੇ ਆ ਨਾ। ਤੇ ਆਪਣੇ ਨੋਡਲ ਅਫਸਰ ਆਪਣੇ ਸਾਹਮਣੇ ਹੈਗੇ ਅਵਤਾਰ ਸਿੰਘ ਜੀ, ਆਪਣੀ ਜਾਣਕਾਰੀ ਦੇਣਗੇ ਕਿਸਾਨਾਂ ਨੂੰ। ਅ, ਪਹਿਲਾਂ ਤਾਂ ਸਵਾਗਤ ਹੈ ਜੀ ਅਵਤਾਰ ਸਿੰਘ ਜੀ ਚੈਨਲ ਤੇ ਤੁਹਾਡਾ, ਬਹੁਤ ਬਹੁਤ ਧੰਨਵਾਦ ਤੁਸੀਂ ਟਾਈਮ ਦਿੱਤਾ।
ਹਾਂਜੀ
ਤੇ ਕੀ ਕਹਿਣਾ ਚਾਹੋਗੇ ਜੀ ਕਿਸਾਨਾਂ ਨੂੰ, ਤੁਸੀਂ ਅੱਜ ਆਪਣੀ ਫੀਲਡ ਵਿੱਚ ਆਏ ਹੋ ਤੇ ਕੀ ਵਿਚਾਰ ਆ, ਕ- ਕੋਈ ਅੱਗਾਂ ਐਤਕਾਂ ਲ- ਫਰਕ ਪਿਆ, ਵੱਧ ਅੱਗ ਲੱਗ ਰਹੀ ਹੈ ਜਾਂ ਘੱਟ ਹੈ?
ਹਾਂਜੀ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ, ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਕਿ ਅੱਗੇ ਨਾਲੋਂ ਬਹੁਤ ਫਰਕ ਹੈ ਵੀ ਐਤਕੀ ਜਿਹੜਾ ਕਿਸਾਨ ਹੈ ਉਹ ਗੱਠਾਂ ਨੂੰ ਬਹੁਤ ਤਰਜੀਹ ਦੇ ਰਿਹਾ ਪਹਿਲਾਂ ਹੀ, ਤੇ ਕਿਸੇ ਕਿਸਮ ਦੀ ਹਜੇ ਤੱਕ ਕੋਈ ਮਤਲਬ ਐਕਸੀਡੈਂਟ ਇਸ ਤਰ੍ਹਾਂ ਦਾ ਨਹੀਂ ਆਇਆ ਗਾ ਵੀ ਜਿਹੜਾ ਮਤਲਬ ਅੱਗ ਵਗੈਰਾ ਦਾ, ਤੇ ਬਹੁਤ ਅਗਾਂਹ ਵਧੂ ਮਤਲਬ ਇਸ ਸੋਚ ਦੇ ਮੁਤਾਬਕ ਐਤਕੀ ਲੋਕ ਕੰਮ ਕਰ ਰਹੇ ਆ।
ਹਾਂਜੀ। ਹੂੰ ਜੀ, ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਅਵਤਾਰ ਸਿੰਘ ਜੀ, ਅ, ਤੁਹਾਨੂੰ ਕਿੰਨੇ ਦਿਨ ਹੋ ਗਏ ਜੀ ਫੀਲਡ ਵਿੱਚ ਕੰਮ ਕਰਦਿਆਂ ਨੂੰ?
ਸਾਨੂੰ ਹੋ ਗਏ ਜੀ ਬਾਰਾਂ ਤੇਰਾਂ ਤਰੀਕ ਤੋਂ ਅਸੀਂ ਮਤਲਬ ਜਾਰੀ ਹੈ।
ਫੀਲਡ ਵਿੱਚ ਤੇ ਮਤਲਬ ਕੋਈ ਕੇਸ ਆਇਆ ਕਿਸਾਨਾਂ ਦਾ ਜਾਂ ਜਾਗਰੂਕ ਹੋਏ ਆ ਕਿਸਾਨ ਪਹਿਲਾਂ ਨਾਲੋਂ?
ਹਾਂ, ਨਹੀਂ ਫਿਲ ਨਹੀਂ, ਜਾਗਰੂਕ ਹੋਇਆ, ਫਿਲਹਾਲ ਕੋਈ ਕੇਸ ਨਹੀਂ ਆਏਗਾ।
ਠੀਕ ਆ।
ਜੇ ਕੋਈ ਮਾੜਾ ਇੱਕੜ ਦੁੱਕੜ ਕੋਸ਼ਿਸ਼ ਕਰਦਾ ਵੀ ਹੈ ਤਾਂ ਅਸੀਂ ਉਹਨਾਂ ਨੂੰ ਕਹਿ ਦਿੰਦੇ ਹਾਂ ਤਾਂ ਉਹ ਸਮਝਦਾਰੀ ਨਾਲ ਰੋਕ ਦਿੰਦੇ ਆ, ਬਸ ਉੱਥੇ ਹੀ।
ਹਾਂ, ਸਮਝਾਉਂਦੇ ਆ, ਰੋਕ ਦਿੰਦੇ ਹੋ।
ਹਾਂਜੀ।
ਮਤਲਬ ਕਿ ਇਸ ਵਾਰ ਜਿੰਨੇ ਦਿਨਾਂ ਤੁਸੀਂ ਡਿਊਟੀ ਤੈਨਾਤ ਆ ਵੀ ਕਿਸਾਨ ਪਹਿਲਾਂ ਨਾਲੋਂ ਫਰਕ ਪਿਆ ਹੈਗਾ ਅੱਗੇ,
ਨਹੀਂ, ਐਤਕੀ ਗੱਠ ਬਹੁਤ ਜ਼ਿਆਦਾ ਬਣਾਈ ਹੈ ਜੀ।
ਮਤਲਬ ਟਾਈਮ ਤੇ ਚੱਕੀਆਂ ਜਾ ਰਹੀਆਂ ਇਕੱਠਾ?
ਹਾਂ ਹਾਂ ਹਾਂ, ਗੱਠਾਂ ਵੀ ਚੱਕੀਆਂ ਜਾ ਰਹੀਆਂ, ਜੋ ਕੋਈ ਉੱਨੀ ਇੱਕੀ ਥੋੜ੍ਹਾ ਬਹੁਤਾ ਹੁੰਦਾ ਉਹਨੂੰ ਸਮਝਾ ਬੁਝਾ ਕੇ ਕੰਮ ਨੂੰ ਠੀਕ ਕਰ ਰਹੇ ਹਾਂ ਅਸੀਂ।
ਹਾਂਜੀ। ਠੀਕ, ਮਤਲਬ ਕਿ ਜੇ ਆਪਾਂ ਪਿਛਲੇ ਸਾਲ ਨਾਲੋਂ ਵੇਖਿਆ ਜਾਵੇ ਕਿੰਨੇ ਪਰਸੈਂਟ ਵਧਿਆ ਵੀ ਕਿਸਾਨ ਜਾਗਰੂਕ ਹੋਏ, ਅੱਗ ਲਾਉਣੋਂ ਹਟੇ ਆ?
ਹਾਂਜੀ ਹਾਂਜੀ। ਮੈਂ ਤਾਂ ਇਹੀ ਸਮਝੂੰਗਾ ਵੀ ਇੱਥੇ ਅੱਸੀ ਪਰਸੈਂਟ ਵਾਂਗੂ ਹੀ ਹੋ ਗਿਆ, ਪਝੱਤਰ ਤੋਂ ਅੱਸੀ ਪਰਸੈਂਟ ਵਾਂਗੂ।
ਮਤਲਬ ਕਿ ਤੁਹਾਨੂੰ ਕੋਈ ਨਹੀਂ ਮਿਲਿਆ।
ਨਹੀਂ, ਫਿਲਹਾਲ ਕੋਈ ਐਕਸੀਡੈਂਟ ਨਹੀਂ ਮਿਲਿਆ।
ਤੇ ਤੁਸੀਂ ਜੀ ਜਾਂਦੇ ਜਾਂਦੇ ਕਿਸਾਨਾਂ ਨੂੰ ਕੋਈ ਆਪਣੇ ਵੱਲੋਂ ਕੋਈ ਸੁਨੇਹਾ ਦੇਣਾ ਚਾਹੋਗੇ ਵੀ ਜਿਹੜੇ ਅੱਗਾਂ ਜਿਹੜੇ ਵੀ ਕੋਈ ਕੋਸ਼ਿਸ਼ ਕਰਦੇ ਅੱਗ ਲਾਉਣ ਦੀ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜੀ?
ਹਾਂਜੀ ਹਾਂਜੀ। ਮੈਂ ਤਾਂ ਇਹੀ ਕਹੂੰਗਾ ਵੀ ਵੱਧ ਤੋਂ ਵੱਧ ਤੁਸੀਂ ਆਪਣਾ ਸਰਕਾਰ ਦਾ ਸਾਥ ਦਿਓ ਤੇ ਇਹਨਾਂ ਨੂੰ ਮਤਲਬ ਸੁਪਰ ਸੀਡਰ ਨਾਲ ਜਾਂ ਦੂਸਰੇ ਇਸ ਤਰ੍ਹਾਂ ਦੀ ਮਤਲਬ ਬਿਜਾਈ ਵਗੈਰਾ ਕਰਕੇ ਜਿੰਨਾ ਵੀ ਹੋ ਸਕਦਾ ਸੰਭਾਲ ਕਰੋ, ਕਿਉਂਕਿ ਇਹਦੇ ਨਾਲ ਬੁਢਾਪੇ ਦੇ ਵਿੱਚ ਮਤਲਬ ਜਿਹੜੇ ਹੈਗੇ ਆ ਉਹਨਾਂ ਨੂੰ ਅਸਥਮਾ ਦਾ ਜਾਂ ਬੱਚਿਆਂ ਨੂੰ ਇਹਨਾਂ ਨੂੰ ਮਤਲਬ ਕੋਈ ਪ੍ਰੋਬਲਮ ਆਉਂਦੀ ਹੈ, ਵਾਤਾਵਰਨ ਸਾਰਾ ਹੀ ਦੂਸ਼ਿਤ ਹੁੰਦਾ ਹੈ ਇਸ ਦਾ ਮਤਲਬ।
ਹਾਂਜੀ। ਹੂੰ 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 ਸਾਹ ਲੈਂਦੇ ਜੀ। ਠੀਕ ਹੈ ਜੀ।
ਹਾਂ, ਇਸ ਕਰਕੇ ਵੀ ਤੁਸੀਂ ਗੱਠਾਂ ਦਾ ਹੀ ਮਤਲਬ
ਮਤਲਬ ਕਿ ਅ, ਅਵਤਾਰ ਸਿੰਘ, ਤੁਸੀਂ ਫੀਲਡ ਵਿੱਚ ਕਿੰਨੇ ਤੋਂ ਕਿੰਨੇ ਟਾਈਮ ਤੱਕ ਰਹਿੰਦੇ ਹੋ ਫਿਰ ਮਾਰਨਿੰਗ ਤੋਂ?
ਅਸੀਂ ਮਤਲਬ ਆ ਜਾਂਦੇ ਹਾਂ ਜੀ ਦਸ ਤੋਂ ਮਤਲਬ ਪੰਜ ਵਜੇ ਤੱਕ ਹੀ ਰੱਖ ਲਓ।
ਠੀਕ ਹੈ। ਜੇ ਕੋਈ ਕਿਸਾਨ ਮਤਲਬ ਅੱਜ ਤੱਕ ਤੁਹਾਨੂੰ ਕੋਈ ਇਹਨਾਂ ਦਿਨਾਂ ਵਿੱਚ ਕੋਈ ਅੱਗ ਲਾਉਂਦਾ ਮਿਲਿਆ ਕਿਸਾਨ ਕਿ ਨਹੀਂ ਮਿਲਿਆ ਜੀ?
ਨਹੀਂ ਮਿਲਿਆ ਜੀ।
ਮਤਲਬ ਕਿ ਬਹੁਤ ਜਾਣੀ ਕਿ ਸਿਆਣਪ ਆਈ ਹੈ ਕਿਸਾਨਾਂ ਹਨਾ।
ਹਾਂਜੀ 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 ਹਾਂਜੀ।
ਕੋਈ ਕਿਸਾਨ ਯੂਨੀਅਨ ਦਾ ਕੋਈ ਤੁਹਾਡੇ ਨਾਲ ਟਕਰਾਅ ਹੋਇਆ ਹੋਵੇ?
ਨਹੀਂ, ਕਿਸੇ ਕਿਸਮ ਦਾ ਕੋਈ ਟਕਰਾਅ ਨਹੀਂ, ਬਿਲਕੁਲ ਕੁਛ ਨਹੀਂ ਜੀ ਹੈ।
ਕਿਸਾਨ ਯੂਨੀਅਨ ਵੀ ਸਹੀ ਹੈ ਇਸ ਵਾਰ?
ਹਾਂ, ਬਾਕੀ ਸਾਰੇ ਲੋਕ ਸਿਆਣੇ ਆ ਜੀ, ਵਧੀਆ ਕੰਮ ਕਰ ਰਹੇ ਆ।
ਠੀਕ ਹੈ ਜੀ, ਵੀ ਅੱਗ ਲਾਉਣੋਂ ਘੱਟ ਗਏ।
ਹਾਂਜੀ ਹਾਂਜੀ ਹਾਂਜੀ।
ਸੋ ਦਰਸ਼ਕੋ, ਆਪਣੇ ਨਾਲ ਬਾਈ ਅਵਤਾਰ ਸਿੰਘ ਜੀ ਮੌਜੂਦ ਸੀਗੇ, ਤੁਹਾਨੂੰ ਸਾਰਿਆਂ ਨੂੰ ਦੱਸਿਆ ਹੈਗਾ ਅੱਗੇ ਨਾਲੋਂ ਅੱਗ ਲਾਉਣ ਦੇ ਵਿੱਚ ਸੌ ਪਰਸੈਂਟ ਦੇ ਵਿੱਚੋਂ ਅੱਸੀ ਪਰਸੈਂਟ ਕਿਸਾਨ ਅਵਤਾਰ ਸਿੰਘ ਦਾ ਕਹਿਣਾ ਸਿਆਣਾ ਹੋਏ ਆ। ਅਵਤਾਰ ਸਿੰਘ ਜੀ, ਧੰਨਵਾਦ ਜੀ, ਤੁਸੀਂ ਟਾਈਮ ਦਿੱਤਾ, ਬਹੁਤ ਬਹੁਤ ਸ਼ੁਕਰੀਆ ਤੁਹਾਡਾ।
ਬਹੁਤ
ਲੋਕ ਪੰਜਾਬ ਟੀਵੀ ਤੇ ਤੁਸੀਂ ਜੁੜੇ, ਧੰਨਵਾਦ ਜੀ।
thank you.